ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਹਿਣ ਦੇ ਉੱਤੇ ਵੀ ਕੰਮ ਨਹੀਂ ਕਰਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਕੱਟ ਹੈ ਉਹਨੂੰ ਖੋਲੋ।
ਕੱਟ ਖੋਲੋ, ਕੱਟ ਖੋਲੋ, ਕੱਟ ਖੋਲੋ।
ਕੱਟ ਖੋਲੋ, ਕੱਟ ਖੋਲੋ, ਸੜਕਾਂ ਬਣਾਓ, ਸੜਕਾਂ ਬਣਾਓ।
ਕੱਟ ਖੋਲੋ, ਕੱਟ।
ਟੁੱਟੀਆਂ ਹੋਈਆਂ ਸੜਕਾਂ ਬਣਾਓ, ਸੜਕਾਂ ਬਣਾਓ, ਸੜਕਾਂ ਬਣਾਓ। ਨਹਿਰ ਦੇ ਪੁਲ ਦਾ।
ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਰੋਪੜ ਦੇ PWD ਦਫ਼ਤਰ ਦੇ ਵਿੱਚ ਖੜ੍ਹੇ ਹਾਂ। ਸਭ ਨੂੰ ਪਤਾ ਹੈ ਕਿ ਸੜਕਾਂ ਦਾ ਹਾਲ ਇਕੱਲਾ ਰੋਪੜ ਦਾ ਹੀ ਨਹੀਂ, ਪਰ ਪੂਰੇ ਪੰਜਾਬ ਦਾ ਬੁਰਾ ਹਾਲ ਹੈ। ਸੜਕਾਂ ਮੈਨੂੰ ਲਗਭਗ 10-15 ਸਾਲ ਤੋਂ ਬਣੀਆਂ ਨਹੀਂ ਹੈਗੀਆਂ, ਜਿਸ ਕਾਰਨ ਅੱਜ ਸੜਕਾਂ ਦਾ ਉਹ ਜਗ੍ਹਾ ਜਿਹੜੀ ਹੈ ਖਤਮ ਹੋ ਚੁੱਕੀ ਹੈ, ਵੀ ਇਹ ਕਿਸੇ ਨਾਂ ਨਿਸ਼ਾਨ ਖਤਮ ਹੋ ਚੁੱਕਿਆ ਸੜਕਾਂ ਦਾ। ਤੇ ਜਦੋਂ ਵੀ ਕੋਈ ਗੱਡੀਆਂ, ਕਾਰਾਂ, ਸਕੂਟਰ, ਮੋਟਰਸਾਈਕਲ ਪਿੰਡਾਂ ਦੇ ਵਿੱਚ ਤੁਰਦੇ ਫਿਰਦੇ ਆ ਤਾਂ ਬਹੁਤ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਮੋਟਰਸਾਈਕਲਾਂ ਦਾ ਨੁਕਸਾਨ ਹੁੰਦਾ ਹੈ। ਆਮ ਲੋਕ ਜਦੋਂ ਬਿਮਾਰ ਕੋਈ ਪਿੰਡ ਵਿੱਚ ਪੈ ਜਾਂਦਾ ਹੈ ਤੇ ਜਦੋਂ ਕੋਈ ਡਿਲੀਵਰੀ ਵਾਸਤੇ ਕੋਈ ਜਾਂਦਾ ਹੈ ਤਾਂ ਕਾਫੀ ਨੁਕਸਾਨ ਜਿਹੜਾ ਹੁੰਦਾ ਹੈ ਕਿ ਡਾਕਟਰ ਤੱਕ ਜਾਣ ਵਾਸਤੇ, ਕਿਉਂਕਿ ਸੜਕਾਂ ਦਾ ਹਾਲ ਖਰਾਬ ਹੁੰਦਾ ਹੈ। ਸਾਡੇ ਪਿੱਛੇ ਜਿਹੜੇ ਜਥੇ ਸੰਘਰਸ਼, ਜਿਹੜਾ ਇਲਾਕਾ ਸੰਘਰਸ਼ ਕਮੇਟੀ ਦੀ ਇੱਕ ਕਮੇਟੀ ਬਣੀ ਹੋਈ ਹੈ, ਜਿਹੜੀ ਕਿ ਪਿਛਲੇ, ਮੈਂ ਕਹਿੰਦਾ ਮੈਨੂੰ ਦੇਖਦੇ ਨੂੰ ਵੀ ਕਾਫੀ ਸਮਾਂ ਹੋ ਗਿਆ ਵੀ ਇਹਨਾਂ ਇਹ ਧਰਨਾ ਦਿੰਦੇ ਆ ਰਹੇ ਆ ਵੀ ਸੜਕਾਂ ਬਣ ਜਾਵੇ। ਇਹਨਾਂ ਦੀ ਕਿਸੇ ਵੀ ਧਰਨੇ ਦਾ ਕੋਈ ਵੀ ਅਸਰ ਸਰਕਾਰ ਤੇ ਹੁਣ ਤੱਕ ਹੁੰਦਾ ਮੈਨੂੰ ਨਜ਼ਰ ਨਹੀਂ ਆਇਆ। ਮੇਰੇ ਨਾਲ ਨਿਰਮਲ ਸਿੰਘ ਲੋਧੀ ਮਾਜਰਾ ਜੀ ਹੈ, ਜਿਹੜੇ ਕਿ ਹਰ ਵੇਲੇ ਤਤਪਰ ਰਹਿੰਦੇ ਨੇ ਕਿ ਇਲਾਕੇ ਦੇ ਜਿਹੜੇ ਕੰਮਾਂ ਦੇ ਵਾਸਤੇ। ਲੋਧੀ ਮਾਜਰਾ ਜੀ, ਅੱਜ ਫੇਰ ਤੁਸੀਂ ਧਰਨਾ ਦਿੱਤਾ ਜਾ ਰਿਹਾ, ਕੋਈ ਨਿਕਲਿਆ ਸਿੱਟਾ ਕੋਈ?
ਸਿੱਟਾ ਹੁਣ ਤਾਈਂ ਪ੍ਰੈਕਟੀਕਲ ਤੌਰ ਤੇ ਕੋਈ ਨਹੀਂ ਨਿਕਲਿਆ ਹੈਗਾ। ਪਿਛਲੇ ਸਾਡਾ 125 ਸਾਲਾਂ ਤੋਂ ਜੱਦੀ ਆ ਨਹਿਰ ਬਣੀ ਆ, ਸਾਡਾ ਇੱਥੇ ਜਿਹੜਾ ਪੁਰਾਣਾ ਪੁਲ ਤਾ, ਉਹਨੂੰ ਸ਼ਹਿਰ ਨੂੰ ਜਾਣ ਵਾਸਤੇ ਰਸਤਾ ਛੱਡਿਆ ਹੋਇਆ ਤਾਂ ਜਾਂਦੇ ਤੇ ਲੋਕ। ਇਸੇ ਤਰ੍ਹਾਂ ਹੀ ਅਸੀਂ ਇੱਥੇ ਜਿਹੜਾ ਉਹ ਆ ਬੋਟ ਕਲੱਬ ਦੇ ਕੋਲ ਆ, ਉੱਥੇ ਨੂੰ ਵੀ ਅਸੀਂ ਲੋਕ ਜਿਹੜੇ ਹੈੱਡ ਪਰ ਨੂੰ ਲੰਘਦੇ ਸੀ। ਇਹ ਲਗਭਗ ਜਦ ਨਹਿਰ ਬਣੀ ਆ, ਇਹ ਰਸਤੇ ਲੋਕਾਂ ਵਾਸਤੇ ਸੀ। ਅੱਜ ਇਹ ਜਿਹੜੇ ਨਵੇਂ ਪੁਲ ਬਣੇ ਆ, ਸਰਕਾਰ ਨੇ ਅਤੇ ਅਫਸਰਸ਼ਾਹੀ ਨੇ, ਪ੍ਰਸ਼ਾਸਨ ਨੇ ਜਿੱਦ ਕਰਕੇ ਸਾਡੇ ਲੋਕਾਂ ਨੂੰ ਤੰਗ ਕਰਿਆ ਅਤੇ ਜਿਹੜਾ ਰਸਤੇ ਸੀ ਸਾਡੇ ਇਹ ਬੰਦ ਕਰਤੇ ਆ। ਅੱਜ ਸਾਡੇ ਵਿਦਿਆਰਥੀ ਬਹੁਤ ਘੁੰਮ ਘੰਮ ਕੇ ਆ ਰਹੇ ਆ। ਸਾਡੇ ਜਿਹੜੇ ਲੋਕ ਪਿੰਡਾਂ ਤੇ 400-500 ਰੋਜ਼ ਆਉਂਦੇ ਇੱਥੇ, ਉਹਨਾਂ ਨੂੰ ਆਪਣਾ ਜੰਗਲਾਤ ਮਹਿਕਮੇ ਸ਼ਹਿਰ ਜਾਣ 'ਚ ਅਤੇ ਮੂਵਮੈਂਟ ਟਰੱਸਟ ਜਾਣ 'ਚ, ਜ਼ਿਲ੍ਹਾ ਆਫਿਸ ਜਾਣ 'ਚ ਬੜੀ ਦਿੱਕਤ ਆਉਂਦੀ ਆ ਅਤੇ DC ਦਫ਼ਤਰ ਅੱਗੇ ਬੇਲੋੜਾ ਰਸ਼ ਹੋ ਰਿਹਾ। ਪਿਛਲੇ ਦਿਨ DC ਸਾਹਿਬ ਨੇ ਸਾਨੂੰ ਬੁਲਾਇਆ ਸੀ ਤਾਂ ਉੱਥੇ ਮੀਟਿੰਗ 'ਚ ਇਹ ਫੈਸਲਾ ਹੋਇਆ ਸੀ ਕਿ ਆਪਾਂ ਇਹ ਜਿਹੜਾ ਕੱਟ ਆ, ਇਹ ਸਾਨੂੰ ਖੋਲ੍ਹ ਕੇ ਹੁਣੇ ਦੱਸਿਆ ਜਾਵੇ। ਤਾਂ ਹੁਣ ਤਾਈਂ ਉਹਦੇ ਪਰ ਕੋਈ ਅਮਲ ਨਾ ਹੋਣਾ ਤਾਂ ਇੱਕ ਸਵਾਲੀਆ ਨਿਸ਼ਾਨ ਆ ਕਿ ਲੋਕ ਕਿਹਦੇ ਕੋਲ ਅਪੀਲਾਂ ਕਰਨਗੇ, ਕਿਹਨੂੰ ਦੁੱਖ ਦੱਸਣਗੇ, ਜੇ ਮੀਟਿੰਗ 'ਚ ਲਿਆ ਹੋਇਆ ਫੈਸਲਾ ਵੀ ਹੁਣ ਤੇ ਲਾਗੂ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਮੈਂ ਸਮਝਦਾ ਬਈ ਸਾਰੇ ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, ਪਰ ਹੁਣ ਤਾਈਂ ਸਰਕਾਰ ਟਸ ਤੋਂ ਮਸ ਨਹੀਂ ਹੋਈ। ਜਿਹੜਾ ਮੁੱਖ ਮੰਤਰੀ ਸਾਹਿਬ ਆ, ਇਹ ਪਿਛਲੇ 2 ਸਾਲਾਂ ਤੋਂ ਲੋਕਾਂ ਨੂੰ ਝੂਠੇ ਦਿਲਾਸੇ ਦੇ ਰਿਹਾ ਕਿ ਸੜਕਾਂ ਵਾਸਤੇ 2400 ਕਰੋੜ ਰੁਪਏ ਭੇਜਤਾ। ਹੁਣ ਵੀ ਇੱਕ ਖਬਰ ਲੱਗੀ ਹੋਈ ਆ ਕਿ 2800 ਕਿੰਨੇ ਕਰੋੜ ਰੁਪਇਆ ਉਹ ਸੜਕਾਂ ਵਾਸਤੇ ਦਿੱਤਾ। ਅਸੀਂ ਰੋਪੜ ਬਲਾਕ ਦੀਆਂ ਸੜਕਾਂ ਵਾਸਤੇ ਲੜ ਰਹੇ ਆ। ਸਾਡੇ ਕੋਲ ਟੁੱਟੀਆਂ ਹੋਈਆਂ ਸੜਕਾਂ ਦਾ ਇੱਕ ਭੰਡਾਰ ਆ, ਜਿਹਦਾ ਮੈਂ ਤੁਹਾਨੂੰ ਵੇਰਵਾ ਦੇ ਸਕਦਾ। ਮੈਂ ਸਮਝਦਾ ਕਿ ਘਨੌਲੀ ਦੇ ਨਾਲ ਥੜੀਆਂ ਨੂੰ, ਆਲੋਵਾਲ ਨੂੰ ਅਤੇ ਆਹ ਅਟਾਰੀ ਵਗੈਰਾ ਨੂੰ ਅਤੇ ਇਸ ਤੋਂ ਬਿਨਾਂ ਚੱਕ ਕਰਮਾ ਵਗੈਰਾ, ਮਕੌੜੀ ਵਗੈਰਾ, ਇਸੇ ਤਰ੍ਹਾਂ ਲੌਲੀ ਮਾਜਰੇ ਤੋਂ, ਸਕੂਲ ਤੋਂ ਚੱਕ ਫਿੱਡਿਆਂ ਅਤੇ ਥਰਮਲ ਪਲਾਂਟ ਅਤੇ ਉਹ ਚੱਕ ਢੇਰੇ ਨੂੰ ਜਿਹੜੀਆਂ ਸੜਕਾਂ ਜਾਂਦੀਆਂ, ਇਸੇ ਤਰ੍ਹਾਂ ਖੈਰਾਬਾਦ ਤੋਂ ਫੂਲ, ਇਸੇ ਤਰ੍ਹਾਂ ਹੀ ਚੌਂਤੇ ਭਲਿਆਣ ਨੂੰ ਸੜਕਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ, ਇਸੇ ਤਰ੍ਹਾਂ ਹੀ ਪੁਰਖਾਲੀ ਵੱਲ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ। ਮੈਂ ਸਮਝਦਾ ਕਿ ਅੱਜ 200 ਪਿੰਡ ਬਲਾਕ ਦੇ ਆ, ਤਾਂ 150 ਪਿੰਡਾਂ ਨੂੰ ਜਾਣ ਵਾਲੇ ਸੜਕਾਂ ਦਾ ਬਹੁਤ ਬੁਰਾ ਹਾਲ ਆ। ਸਰਕਾਰ ਆ ਜਿਹੜੀ ਨਹੀਂ ਕੁਝ ਕਰ ਰਹੀ। ਮੈਨੂੰ ਇਹ ਦੱਸਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਸਰਕਾਰ ਆ ਜਿਹੜੀ ਇਹ ਲੋਕਾਂ ਨੂੰ ਝੂਠੇ ਲਾਰੇ ਲਾ ਰਹੀ ਆ। ਲੋਕਾਂ ਦੀ ਰਿਜ਼ੈਂਟਮੈਂਟ ਸਰਕਾਰ ਦੇ ਵਿਰੁੱਧ ਹੋਊਗੀ। ਸਰਕਾਰ ਜਿਹੜੀ ਜਦੋਂ ਵੀ ਇਲੈਕਸ਼ਨ 'ਚ ਮੈਦਾਨ 'ਚ ਆਊਗੀ, ਲੋਕ ਉਹਦਾ ਰਿਜ਼ੈਂਟਮੈਂਟ ਦੇਣਗੇ। ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ ਆ, ਮੈਂ ਸਮਝਦਾ ਵੀ ਲੋਕ ਉਹਦਾ ਰਿਜ਼ੈਂਟਮੈਂਟ ਦੇਣਗੇ। ਸਰਕਾਰ ਨੂੰ ਅਸੀਂ ਅੱਜ ਵੀ ਵਾਰਨਿੰਗ ਦਿੰਦੇ ਆ ਕਿ ਅਗਲਾ ਧਰਨਾ ਸਾਡਾ ਜਿਹੜਾ ਉਹ 7 ਤਰੀਕ ਦਾ ਲੱਗਣਾ। ਅਸੀਂ 7 ਤਰੀਕ ਨੂੰ ਇੱਥੇ ਧਰਨਾ ਲਾ ਕੇ ਤਾਂ ਅਸੀਂ ਨਹਿਰ ਪਰ ਪੁਲ ਵੀ ਰੋਕਾਂਗੇ, ਜਿੱਥੇ ਇਕੱਠ ਲੱਗਣਾ ਅੱਧੇ ਘੰਟੇ ਵਾਸਤੇ, ਉੱਥੇ ਟ੍ਰੈਫਿਕ ਵੀ ਜਾਮ ਕਰਾਂਗੇ। ਸਾਨੂੰ ਕੁਰਬਾਨੀ ਕਰਨ ਦਾ ਕੋਈ ਚਾਅ ਨਹੀਂ ਹੈਗਾ, ਨਾ ਅਸੀਂ ਵਿਹਲੇ ਆ, ਕਿਉਂਕਿ ਸਰਕਾਰ ਆ ਟਸ ਤੋਂ ਮਸ ਨਹੀਂ ਹੁੰਦੀ। ਇਸ ਲਈ ਸਾਡਾ ਸੰਘਰਸ਼ ਲੜਨਾ ਇੱਕ ਸਰਕਾਰ ਨੇ ਸ਼ੌਕ ਬਣਾਤਾ, ਅਸੀਂ ਸੰਘਰਸ਼ ਲੜਾਂਗੇ।
ਨਿਰਮਲ ਸਿੰਘ ਲੋਧੀ ਮਾਜਰਾ ਜੀ, ਜਿਹੜੀ ਸੜਕਾਂ ਦੀ ਸਮੱਸਿਆ ਹੈ, ਮੈਨੂੰ ਨਹੀਂ ਲੱਗਦਾ ਵੀ ਤੁਹਾਡੀ ਚਾਰ ਪੰਜ ਜਿਹੜੇ 8-10 ਬੰਦੇ ਤੁਸੀਂ ਬੈਠੇ ਹੋ, ਤੁਹਾਡੀ ਇਕੱਲਿਆਂ ਦੀ ਹੋਵੇ, ਪੂਰੇ ਇਲਾਕੇ ਦੇ ਲੋਕਾਂ ਦੀ ਹੈ। ਕਿਆ ਸਾਰੇ ਇਲਾਕੇ ਦੇ ਲੋਕਾਂ ਨੂੰ ਵੀ ਨਹੀਂ ਸਾਥ ਨਹੀਂ ਦੇਣਾ ਚਾਹੀਦਾ ਤੁਹਾਡਾ?
ਇਹ ਲੋਕ ਸਰਕਾਰ ਨਾਲ ਕਰਪਟ ਕਰਤੇ, ਲੋਕ ਸ਼ਰਾਰਤ ਤੇ ਲੋਕਾਂ ਨੂੰ ਇਹ ਕਰਤਾ ਕਿ ਐਮਐਲਏ ਸਾਹਿਬ ਕੋਲ ਜਾਓ, ਐਮਐਲਏ ਤੁਹਾਡਾ ਸਭ ਕੁਝ ਕਰੂੰਗੇ। ਕੱਲਾ ਕੱਲਾ ਬੰਦਾ ਇਹੀ ਕਹਿੰਦਾ, ਐਮਐਲਏ ਕੋਲ ਚੱਲੇ ਆ, ਅਸੀਂ ਫਲਾਣਾ ਚੱਲੇ ਆ, ਇਹ ਸਰਕਾਰ ਨੇ ਸੜਕਾਂ ਬਣਾਉਣੀਆਂ। ਲੋਕਾਂ ਦੀ ਜਿਹੜਾ ਦਿਮਾਗ ਦਾ ਅਰਮਾਨ ਤੇ ਲੋਕਾਂ ਦੇ, ਉਹ ਸਰਕਾਰ ਨਾਲ ਕਨਵਰਟ ਕਰਤੇ ਆ। ਲੋਕਾਂ ਨੂੰ ਸਰਪੰਚੀਆਂ ਪੰਚੀਆਂ 'ਚ ਉਲਝਾ ਕੇ, ਲੋਕਾਂ ਨੂੰ ਲੰਬੜਦਾਰੀ 'ਚ ਉਲਝਾ ਕੇ ਸਰਕਾਰ ਨਾਲ ਉਹਨਾਂ ਨੂੰ ਇੱਕ ਹੋਰੇ ਰਾਹ ਤੋਰਤਾ। ਇਸ ਲਈ ਲੋਕਾਂ ਨੂੰ ਕੋਈ ਦੁੱਖ ਨਹੀਂ ਹੈਗਾ। ਜਿੰਨੇ ਇਹ ਲੋਕ ਜਾਗਰਤ ਆ, ਇਹ ਸਮਝਦਾਰ ਆ। ਅਸੀਂ ਉਹ ਲਿਖਿਆ ਹੋਇਆ ਕਿ ਸਮਝਦਾਰ ਲੋਕ ਹੀ ਸੰਘਰਸ਼ ਕਰਦੇ ਆ ਅਤੇ ਉਹ ਲੋਕ ਹੀ ਮਹਾਨ ਹੁੰਦੇ ਆ। ਤੋ ਇਹ ਲੋਕ ਮਹਾਨ ਬੈਠੇ ਆ। ਮੈਂ ਤੁਹਾਨੂੰ ਇਹ ਕਹਿੰਦਾ ਕਿ ਅਸੀਂ ਸੜਕਾਂ ਵੀ ਬਣਾਵਾਂਗੇ, ਕੱਟ ਵੀ ਲਵਾਵਾਂਗੇ, ਅਸੀਂ ਕੁਰਬਾਨੀ ਕਰਾਂਗੇ।
ਅੱਛਾ, ਤੁਹਾਨੂੰ ਮੈਂ ਇੱਕ ਗੱਲ ਦੇਖ ਰਿਹਾ ਵੀ ਤੁਹਾਨੂੰ ਵੀ ਪਤਾ ਬਾਰ-ਬਾਰ ਵੀ ਤੁਸੀਂ ਪੀਡਬਲਯੂਡੀ ਦੇ ਦਫ਼ਤਰ ਵਿਖੇ ਜਿਹੜਾ ਧਰਨਾ ਦਿੰਦੇ ਆ, ਪਰ ਉਹ ਤੁਹਾਨੂੰ ਕਹਿ ਦਿੰਦੇ ਵੀ ਭਾਈ ਸਾਡੇ ਪਾਸ ਫੰਡ ਨਹੀਂ ਹੈਗਾ, ਪਰ ਲੋਕ ਤੁਸੀਂ ਕਿਉਂ ਨਹੀਂ ਉਹਦਾ ਘਿਰਾਓ ਕਰਦੇ, ਐਮਐਲਏ ਸਾਹਿਬ ਦਾ ਘਿਰਾਓ ਕਰਿਆ ਹੁਣ ਤੱਕ?
ਅਸੀਂ ਸਾਡੀ ਨੀਤੀ ਆਪਣੀ ਆ। ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਹੀ ਇੱਥੇ ਤੰਗ ਕਰਿਆ ਜਾਵੇ। ਇਹ ਲੋਕ ਉੱਪਰ ਜਾ ਕੇ ਕਿਉਂ ਨਹੀਂ ਪਿੱਟਦੇ ਹੈਗੇ ਜਦੋਂ ਮੀਟਿੰਗ, ਇੱਕ ਮਿੰਟ, ਮੈਨੂੰ ਗੱਲ
ਅਫਸਰਸ਼ਾਹੀ ਹੁੰਦੀ ਹੈ, ਅਫਸਰਸ਼ਾਹੀ ਕੋਈ ਨਹੀਂ ਬੋਲ ਸਕਦੀ, ਉੱਪਰ ਤੇ ਥੱਲੇ ਨੂੰ ਤਾਂ ਬੋਲਿਆ ਜਾ ਸਕਦਾ।
ਨਹੀਂ, ਇਹ ਜੋ ਵੀ ਅਸੀਂ ਅੱਜ ਇੱਥੇ ਬੋਲਦੇ ਆ, ਇਹ ਸਰਕਾਰ ਤੇ ਹੀ ਰੋਜ਼ ਗੱਲਾਂ ਜਾਂਦੀਆਂ। ਇਹ ਜਾਂਦੀਆਂ, ਸੀਆਈਡੀ ਗੱਲਾਂ ਪਹੁੰਚਾਉਂਦੀ ਆ ਅਤੇ ਜਿਹੜਾ ਪ੍ਰੈਸ ਆ ਉਹ ਪਹੁੰਚਾਉਂਦਾ, ਤੁਸੀਂ ਲੋਕ ਪਹੁੰਚਾਉਂਦੇ ਆ। ਮੈਂ ਸਮਝਦਾ ਵੀ ਇੱਥੇ ਤੱਕ ਜੇ ਅਸੀਂ ਇੱਥੇ 200 ਬੰਦਾ ਹੁੰਦਾ, ਤੁਹਾਡੇ ਅੱਠ ਟੈਲੀਵਿਜ਼ਨ ਵਾਲੇ ਆ ਜਾਣੇ ਤੇ ਅਤੇ ਪੱਤਰਕਾਰਾਂ ਵੀ ਖਬਰਾਂ ਲਾਉਣੀ ਦੀਆਂ। ਅੱਜ ਪ੍ਰੈਸ ਵੀ ਜਿਹੜੀ ਉਹ ਲੋਕ ਭਲਾਈ ਦੇ ਕੰਮਾਂ 'ਚ ਨਹੀਂ ਖੜੀ ਹੈਗੀ, ਇਸ ਲਈ ਜਿਹੜੇ ਲੋਕ ਆ ਰੁਲ ਰਹੇ ਆ, ਉਹ ਵੀ ਕਈ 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 ਇਹਦਾ ਸੌਦੇ ਹੋ ਰਹੇ ਆ, ਉਹ ਨਹੀਂ ਚੱਕਦੇ ਜੀ।
ਨਹੀਂ, ਬਿਲਕੁਲ ਨਹੀਂ। ਜਿਹੜਾ ਜਨਤਾ ਦੇ ਪ੍ਰੈਸ ਨੂੰ ਕਿਹੜਾ ਜਹਾਜ਼ ਦਿੱਤੇ ਹੋਏ ਆ, ਉਹ ਵੀ ਇਸੇ ਸੜਕਾਂ ਦੇ ਉੱਤੇ ਚੱਲਦੇ ਆ। ਤੇ ਹਾਂਜੀ ਮਹਾਰਾਜ, ਤੁਸੀਂ ਦੱਸੋ ਜੀ ਜਰਾ।
ਹਾਂਜੀ, ਇਲਾਕਾ ਸੰਘਰਸ਼ ਕਮੇਟੀ ਦੇ ਵੱਲੋਂ ਬੜੇ ਲੰਬੇ ਸਮੇਂ ਤੋਂ, ਪਿਛਲੇ ਸਾਲ ਤੋਂ ਵੀ ਧਰਨੇ ਚੱਲ ਰਹੇ ਸੜਕਾਂ ਦੇ ਬਾਰੇ ਵਿੱਚ। ਪਿੱਛੇ ਫਿਰ ਬਰਸਾਤ ਆ ਗਈ, ਸਿਆਲ ਆ ਗਿਆ, ਇਹਨਾਂ ਦਾ ਇਹ ਤੇ ਵੀ ਇਹ ਤੋਂ ਬਾਅਦ ਬਣ ਜਾਏਗੇ। ਇਹਨਾਂ ਸਾਨੂੰ ਐਸਟੀਮੇਟ ਦਿਖਾਤੇ ਵੀ ਅਸੀਂ ਸਾਰਿਆਂ ਦੇ ਐਸਟੀਮੇਟ ਬਣੇ ਹੋਏ ਆ। ਅਸੀਂ ਕਿਹਾ ਵੀ ਠੀਕ ਆ, ਗੌਰਮੈਂਟ ਕਰ ਰਹੀ ਆ। ਪਰ ਮਜਬੂਰ ਹੋ ਕੇ ਜਦੋਂ ਸਰਕਾਰ ਨੇ ਸਾਰੇ ਟਾਈਮ ਲੰਘ ਗਿਆ, ਮੁੜ ਕੇ ਫਿਰ ਗਰਮੀ ਆ ਗਈ ਤੇ ਗੌਰਮੈਂਟ ਨੇ ਹਾਲੇ ਤੱਕ ਕੋਈ ਸ਼ੁਰੂ ਨਹੀਂ ਕੀਤਾ। ਨਾ ਸ਼ੁਰੂ ਕਰਨ ਕਰਕੇ ਸਾਨੂੰ ਜਿਹੜਾ ਹੈਗਾ ਇਹ ਮਜਬੂਰਨ ਅੱਜ ਦੂਸਰਾ ਧਰਨਾ ਲਾਉਣਾ ਪਿਆ।
ਤੇ ਲੱਗ ਰਿਹਾ ਵੀ ਲਾਰੇ ਹੀ ਲਾਰੇ ਹੀ ਲੱਗ ਰਹੇ।
ਲਾਰੇ ਸਰਕਾਰ ਜਿਹੜੀ ਹੈਗੀ ਆ, ਉਹ ਲੋਕਾਂ ਦੇ ਭਲਾਈ ਦੇ ਕੰਮ ਦੇ ਵਾਸਤੇ ਕੰਮ ਨਹੀਂ ਕਰ ਰਹੀ, ਸਿਰਫ ਲਾਰੇ ਲਾ ਕੇ ਆਪਣਾ ਟਾਈਮ ਆ ਜਿਹੜਾ ਉਹ ਗੁਜ਼ਾਰ ਰਹੀ ਆ, ਜਿਸ ਦਾ ਕਿ ਰਿਜ਼ਲਟ ਆ ਜਿਹੜਾ ਲੋਕ ਤੰਗ ਬਹੁਤ ਆ, ਪਰ ਬੇਸ਼ੱਕ ਤੇ ਬੋਲਦੇ ਨਹੀਂ। ਸੋ ਅਸੀਂ ਜਿਹੜਾ ਦੂਸਰਾ ਅਸੀਂ ਸਾਡਾ ਪੁਲ ਦਾ ਕੱਟ ਦਾ ਹੈ, ਉਹ ਬਹੁਤ ਲੋਕਾਂ ਦੀ ਡਿਮਾਂਡ ਆ। ਲੋਕ ਬਹੁਤ ਤੰਗ ਹੋ ਰਹੇ ਨੇ, ਕਿਉਂਕਿ ਸਾਰੇ ਸੈਕਟਰੀਏਟ ਨੂੰ ਘੁੰਮ ਕੇ ਮੁੜ ਕੇ ਅੰਦਰ ਸ਼ਹਿਰ ਨੂੰ ਜਾ ਰਹੇ ਨੇ। ਜੇ ਨਹਿਰ ਦਾ ਉਹ ਕੱਟ ਹੈ, ਉਹ ਪੂਰਾ ਕਰ ਦਿੱਤਾ ਜਾਵੇ, ਉਹ ਜ਼ਰੂਰੀ ਆ। ਸੋ ਉਸ ਦੇ ਵਾਸਤੇ ਅਸੀਂ ਮਿਲੇ ਵੀ ਸੀ ਐਕਸ਼ਨ, ਠੀਕ ਆ, ਇਹ ਧਰਨੇ ਦਾ ਅਸਰ ਹੋਇਆ ਤੇ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ, ਉੱਥੇ ਏਡੀਸੀ ਸਾਹਿਬ ਨੂੰ ਵੀ ਬੁਲਾਇਆ, ਮਹਿਕਮੇ ਨੂੰ ਵੀ ਬੁਲਾਇਆ, ਸਾਰਿਆਂ ਨੂੰ ਬੁਲਾ ਕੇ ਟ੍ਰੈਫਿਕ ਵਾਲਿਆਂ ਨੂੰ ਵੀ ਬੁਲਾਇਆ। ਉਹਨਾਂ ਨੇ ਕਿਹਾ ਵੀ ਇਹ ਮਸਲੇ ਨੂੰ ਹੱਲ ਕਰੋ। ਠੀਕ ਹੈ, ਹਾਲੇ ਤੱਕ ਹੱਲ ਹੋਇਆ ਨਹੀਂ। ਹੁਣ ਅਸੀਂ 7 ਤਰੀਕ ਦਾ ਫਿਰ ਧਰਨਾ ਰੱਖਿਆ। ਜੇਕਰ 7 ਤਰੀਕ ਤੱਕ ਮਹਿਕਮਾ ਇਸ ਨੂੰ ਹੱਲ ਨਹੀਂ ਕਰਦਾ, ਤਾਂ ਅਸੀਂ ਜਾ ਕੇ 11 ਵਜੇ ਤੱਕ ਇੱਥੇ ਧਰਨਾ ਦੇਵਾਂਗੇ। 11 ਵਜੇ ਤੋਂ ਬਾਅਦ ਜਾ ਕੇ ਅਸੀਂ ਪੁਲ ਦੇ ਉੱਤੇ ਧਰਨਾ ਦੇਵਾਂਗੇ, ਅਸੀਂ ਟ੍ਰੈਫਿਕ ਰੋਕਾਂਗੇ। ਉਹਦੀ ਜਿਹੜੀ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਹੋਏਗੀ, ਕਿਉਂਕਿ ਸਾਡਾ ਜਿਹੜਾ ਜਾਇਜ਼ ਮੰਗ ਆ, ਉਹਨੂੰ ਵੀ ਸਰਕਾਰ ਮੰਨ ਨਹੀਂ ਰਹੀ, ਜਿਹਦੇ ਉੱਤੇ ਕੋਈ ਖਰਚਾ ਨਹੀਂ ਹੈ। ਸਾਰੀ ਮੇਨ ਜੀਟੀ ਰੋਡ ਚੱਲ ਰਹੀ ਆ, ਹਰੇਕ ਥਾਂ ਕੱਟ ਆ। ਆਪਣਾ ਹੋਲੀ ਫੈਮਿਲੀ ਸਕੂਲ ਹੈ, ਦੇਖੋ ਕਿਤਨੇ ਉੱਥੇ ਬੱਚੇ ਆਉਂਦੇ ਆ, ਕਿੰਨੀਆਂ ਬੱਸਾਂ ਆਉਂਦੀਆਂ, ਠੀਕ ਹੈ ਨੀ? ਉਹ ਸਾਰੇ ਦੇ ਸਾਰੀਆਂ ਜਿਹੜੀਆਂ ਆਉਂਦੀਆਂ ਕਰਦੀਆਂ, ਉੱਥੇ ਕੋਈ ਉਹ ਨਹੀਂ ਹੈ। ਇੱਥੇ ਸਾਰਾ ਉਹ ਇਹ ਬਹਾਨਾ ਬਣਾਇਆ ਜਾ ਰਿਹਾ।
ਹਾਂਜੀ। ਬਹੁਤ ਤੁਹਾਡਾ ਧੰਨਵਾਦ, ਤੁਸੀਂ ਲੋਕਾਂ ਦੇ ਵਾਸਤੇ ਇੰਨਾ ਵੱਡਾ ਸੰਘਰਸ਼ ਕਰ ਰਹੇ ਆ ਸੜਕ ਦੀ ਬਣਾਉਣ ਵਾਸਤੇ। ਹਾਂਜੀ ਸਤਨਾਮ ਜੀ, ਤੁਸੀਂ ਦੇਖ ਰਹੇ ਹੋ ਕਿ ਇਹ ਧਰਨਾ ਇਹਨਾਂ ਦਾ ਇੰਨੇ ਸਾਲਾਂ ਤੋਂ ਚੱਲ ਰਿਹਾ, ਪਰ ਕੋਈ ਅਸਰ ਨਹੀਂ ਹੋਇਆ।
ਕੋਈ ਅਸਰ ਨਹੀਂ ਹੋ ਰਿਹਾ। ਸਰਕਾਰ ਤਾਂ ਮਤਲਬ ਨਾ ਹੋਇਆਂ ਨਾਲ ਦੀ ਸਰਕਾਰ ਹੈ। ਇੱਕੋ ਗੀਤ ਆਉਂਦਾ ਹੁੰਦਾ, ਉਸ ਪਿੰਡ ਦਾ ਕੀ ਕਹਿਣਾ ਜਿਹਦੇ ਮੁੱਕ ਗਏ ਨੇ ਰਾਹ। ਸਾਡੇ ਤਾਂ ਪਿੰਡਾਂ ਦੇ ਵਿੱਚ ਸੜਕਾਂ ਦੀ ਹੋਂਦ ਖਤਮ ਹੋ ਗਈ ਵੀ ਹੈ। ਇੱਕ ਜਿਹੜਾ ਹੁਣ ਨਵਾਂ ਪੁਲ ਬਣਿਆ ਹੈ, ਉੱਥੇ ਬਹੁਤ ਪੁਰਾਣਾ, ਸਾਡੀ ਸੋਝੀ ਸੰਭਲਣ ਤੋਂ ਪਹਿਲਾਂ ਇੱਕ ਸੜਕ ਦੇ ਨਾਲ ਅਟੈਚਮੈਂਟ ਸੀ, ਉਹ ਵੀ ਇਹਨਾਂ ਨੇ ਖਤਮ ਕਰਤੀ। ਇਹ ਸਰਕਾਰ ਦੇ ਕਹੇ ਜਿਹਾ ਪ੍ਰਸ਼ਾਸਨ ਹੈ, ਕਹੇ ਜਿਹੇ ਪ੍ਰਸ਼ਾਸਨਿਕ ਅਧਿਕਾਰੀ ਹੈ, ਜਿਹੜਾ ਰਸਤਾ ਹੈ ਉਸ ਨੂੰ ਵੀ ਖਤਮ ਕਰ ਰਿਹਾ। ਅਸੀਂ ਸੰਘਰਸ਼ ਕਰ ਰਹੇ ਹਾਂ ਲੋਕਾਂ ਨੂੰ ਨਾਲ ਲੈ ਕੇ। ਸਾਨੂੰ ਆਸ ਹੈ ਫਿਰ ਵੀ ਵੀ ਕਦੀ ਤਾਂ ਸੁਣਵਾਈ ਕੀਤੀ ਹੋ ਜਾਵੇਗੀ ਸਾਡੀ, ਹਾਂ, ਲੋਕਾਂ ਦੀ ਸੁਣਵਾਈ ਹੋਵੇਗੀ। ਧੰਨਵਾਦ ਜੀ।
ਬਿਲਕੁਲ ਜੀ, ਤੁਸੀਂ ਦੇਖੋ ਤਸਵੀਰ ਦੇ ਵਿੱਚ ਸੰਘਰਸ਼ੀ ਲੋਕ ਜਿਹੜੇ ਆ ਸੰਘਰਸ਼ ਕਰ ਰਹੇ ਨੇ, ਪਰ ਲੇਕਿਨ ਇਹ ਸੰਘਰਸ਼, ਮੈਂ ਤਾਂ ਇੱਕ ਗੱਲ ਕਹਾਂਗਾ, ਇਹਨਾਂ ਦਾ ਇਕੱਲਿਆਂ ਦਾ ਸੰਘਰਸ਼ ਨਹੀਂ ਹੈਗਾ। ਪਿੰਡਾਂ ਦੇ ਵਿੱਚ ਨਿਆਣੇ, ਪਿੰਡਾਂ ਦੇ ਬੱਚੇ, ਪਿੰਡਾਂ ਦੇ ਲੋਕ, ਬਜ਼ੁਰਗ ਹੋਰ ਦਵਾਈ ਬੂਟੀ ਲੈਣ ਵਾਸਤੇ ਜਿਹੜੇ ਲੋਕ ਜਾਂਦੇ ਨੇ, ਉਹ ਸੜਕ ਦੇ ਉੱਤੇ ਜਦੋਂ ਗੁਜ਼ਰਦੇ ਨੇ ਤਾਂ ਜਿਵੇਂ ਕਿਹਾ ਜੀ ਕਿ ਕਹਾਵਤ ਹੈ ਪੰਜਾਬੀ ਦੀ, ਜਦੋਂ ਕਿਸੇ ਨੂੰ ਬਾਜ਼ਾਰ ਦਹੀਂ ਲਿਆਉਣ ਵਾਸਤੇ ਭੇਜਿਆ ਜਾਂਦਾ ਹੈ ਤੇ ਜਦੋਂ ਤੱਕ ਉਹ ਘਰ ਪਹੁੰਚਦੇ ਨੇ ਉਦੋਂ ਤੱਕ ਲੱਸੀ ਹੋਈ ਹੁੰਦੀ ਹੈ। ਇਸ ਕਰਕੇ ਲੱਸੀ ਕਰੀ ਪਈ ਹੈ ਸਾਰੀਆਂ ਸਰਕਾਰਾਂ ਨੇ ਸੜਕਾਂ ਦੀ। ਤੇ ਬਿਲਕੁਲ ਜਲਦੀ ਤੋਂ ਜਲਦੀ ਜੇਕਰ ਇਸ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਦੇ ਲੋਕ ਕਿਆ, ਸਾਰੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਸੜਕਾਂ ਤੇ ਆ ਜਾਣਗੇ। ਧੰਨਵਾਦ ਜੀ।